ਦੀ ਪਾਵਨ ਦਿਪ ਦਿੱਤਖਸਮੀ ਦੇ ਵਿੱਚ ਇਕੱਠਵੇਂ ਸਾਤ ਸੰਗਤ ਜੀ ਅੱਜ ਬਹੁਤ ਹੀ ਭਾਗ ਭਰਿਆ ਦਿਨ ਜਦੋਂ ਪਰਮਾਤਮਾ ਦੀ ਇੱਤਬਾ ਹੋਈ ਹੈ ਮੇਰੇ چھوٹے ਭਰਾ ਗਗਨਦੀ ਢਾਲੀਬਾਨ ਜੋ ਇੱਕ ਚੇਅਰਮੈਨ ਇੰਪਰੂਵਮੈਂਟ ٹرسٹ ਦੇ ਉਹਦੇ ਵਿੱਚ ਬਿਰਾਜਮਾਨ ਹੋਣਗੇ ਪਰਮਾਤਮਾ ਦੀ ਅਪਾਰ ਕਿਰਪਾ ਅਰ ਇਸ ਮੌਕੇ ਬਹੁਤ ਹੀ ਉੱਚ ਕੋਟੀ ਦੀਆਂ ਸ਼ਖਸੀਅਤਾਂ ਪਹੁੰਚੀਆਂ ਨੇ ਇੱਥੇ ਸਾਡੇ ਐਮਐਲਏ ਸਾਹਿਬ ਜੈਤੋਤ ਵਰਤ ਪਹੁੰਚਿਆ ਮੌਲਿਕ ਮੇਰਾ ਭਰਾ ਐਸਟਾ ਧਰਮਜੀਤ ਦਾ ਨਾਮ ਲਿਆ ਗਿਆ ਐਸਐਮਡੀ ਪ੍ਰੋਫੈਸਰ ਸਾਦੂ ਸਿੰਘ ਜੀ ਔਰ ਸਾਰੇ ਹੀ ਸਾਡੇ ਮਿਹਨਤੀ ਵਰਕਰ ਸਰਪੰਚ ਸ਼ਹਿਰ ਦੀਆਂ ਉੱਚ ਸ਼ਖਸੀਅਤਾਂ ਪਰਮਾਤਮਾ ਜਦੋਂ ਕਿਸੇ ਤੇ ਰਹਿਮਤ ਕਰਦਾ ਹੈ ਤਾਂ ਉਸ ਦੇ ਵਿੱਚ ਉਸ انسان ਦੇ ਵਿੱਚ ਉਹ ਆਪਣਾ ਰੂਪ ਦੇਖਣਾ ਚਾਹੁੰਦਾ ਹੈ ਕਿਉਂਕਿ ਪਰਮਾਤਮਾ ਨਵਾਸੀ ਨਹੀਂ ਉਹ ਬਖਸ਼ਿਸ਼ ਮੰਗਦੇ ਆ ਜੋ ਸਭੀਆਂ ਲੋੜਾਂ ਪੂਰੀਆਂ ਕਰਦਾ ਹੈ ਜੋ ਸਭ ਦੇ ਸਿਰ ਤੇ ਹੱਥ ਰੱਖਦਾ ਹੈ ਭਾਵੇਂ ਅਮੀਰ ਹੋਵੇ ਭਾਵੇਂ ਗਰੀਬ ਹੋਵੇ ਜਿਸ ਤਰ੍ਹਾਂ ਸੁਭਿੰਤਾ ਚਾਰਨ ਹਰੇਕ ਘਰ ਚ ਪਹੁੰਚਦਾ ਹੈ ਬਿਨਾਂ ਕਿਸੇ ਵਿੰਤ ਕਰੇ ਤੂੰ ਬਿਨਾਂ ਕਿਸੇ ਕੇਤਪਾ ਤੂੰ ਪਰਮਾਤਮਾ ਦਾ ਵੀ ਉਹੀ ਰੂਪ ਹੈ ਤੇ ਜਦੋਂ ਪਰਮਾਤਮਾ ਕਿਸੇ ਇਨਸਾਨ ਤੇ ਕਿਰਪਾ ਕਰਦਾ ਕਿਸੇ ਨੂੰ ਕੋਈ ਦਰਜਾ ਦਿੰਦਾ ਹੈ ਨਾ ਸਿਰ ਉੱਚਾ ਚੱਕਦਾ ਹੈ ਤਾਂ ਉਹਦੇ ਤੋਂ ਵੀ ਉਹੀ ਰੂਪ ਕੀਤੀ ਜਾਂਦੀ ਹੈ ਕਿ ਉਹ ਸਭ ਨੂੰ ਇੱਕ ਨਜ਼ਰ ਨਾਲ ਦੇਖੇ ਇਹ ਸਭ ਤੇ ਘਰਾਂ ਦੇ ਅੰਦਰ ਉਸੇ ਤਰ੍ਹਾਂ ਰੌਸ਼ਨੀ ਫੈਲਾਵੇ ਜਿਸ ਤਰ੍ਹਾਂ ਸਮੁੰਦਰ ਫੈਲਾਉਂਦਾ ਜਿਸ ਤਰ੍ਹਾਂ ਪਰਮਾਤਮਾ ਹਰੇਕ ਦੇ ਉਤੇ ਰਹਿਮਤ ਕਰਦਾ ਸੋ ਅੱਜ ਮੇਰੇ ਭਰਾ ਤੇ ਕਿਰਪਾ ਹੋਈ ਹੈ ਸੋ ਉਸ ਕੋਲੋਂ ਵੀ ਪਰਮਾਤਮਾ ਇਹ ਉਮੀਦ ਕਰਦਾ ਹੈ ਕਿ ਉਹ ਸਾਰੇ ਲੋਕਾਂ ਨੂੰ ਸਾਰਿਆਂ ਨੂੰ ਇੱਕੋ ਨਜ਼ਰ ਨਾਲ ਦੇਖੇਗਾ ਸਾਰਿਆਂ ਤੇ ਰਹਿਮਤ ਭਰਿਆ ਹੱਥ ਰੱਖੇਗਾ ਕਿਉਂਕਿ ਜਦੋਂ ਅਸੀਂ ਢੇਣ ਵਾਲੇ ਹੋ ਜਾਂਦੇ ਹਾਂ ਤਾਂ ਹੀ ਅਸੀਂ ਸਾਰਿਆਂ ਤੋਂ ਉੱਪਰ ਹੋ ਜਾਣੇ ਆ ਬਾਕੀਓਂ ਤਾਂ ਵੱਖਰੇ ਹੋ ਜਾਣੇ ਆ ਜੋ ਜੇਕਰ ਅਸੀਂ ਦੇਣ ਵਾਲੇ ਹੁਣੇ ਆ ਪਰਮਾਤਮਾ ਨੇ ਸਾਨੂੰ ਦੇਣ ਵਾਲੇ ਬਣਾਇਆ ਤਾਂ ਦਿਲ ਖੋਲ ਕੇ ਦੇਣਾ ਚਾਹੀਦਾ ਲੋਕਾਂ ਦੀ ਸੇਵਾ ਕਰਨੀ ਚਾਹੀਦੀ ਹੈ ਤੇ ਮੈਂ ਤਾਂ ਤਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਨਜ਼ਰੀ ਦੇ ਵਿੱਚ ਪਰਮਾਤਮਾ ਅੱਗੇ ਅਰਦਾਸ ਕਰਦੀ ਆ ਕਿ ਸਾਨੂੰ ਸਾਰਿਆਂ ਨੂੰ ਜਿਨ੍ਹਾਂ ਨੂੰ ਕੋਈ ਬਖਸ਼ਿਸ਼ ਹੁੰਦੀ ਹੈ ਉਸ ਪਰਮਾਤਮਾ ਦੀ ਹਜ਼ੂਰੀ ਦੇ ਵਿੱਚ ਹਮੇਸ਼ਾ ਇਹ ਯਾਦ ਰੱਖਣਾ ਚਾਹੀਦਾ ਹੈ ਕਿ ਜੇਕਰ ਪਰਮਾਤਮਾ ਨੇ ਕੋਈ ਡਿਉਟੀ ਲਈ ਹੈ ਤਾਂ ਉਸ ਡਿਉਟੀ ਤੇ ਅਸੀਂ ਪੂਰੀ ਵੇਨਤ ਨਾਲ ਫਿਰੇ ਉੱਤਰੇ। ਸੁਮੇ ਲਈ ਇਹੀ ਅਰਦਾਸ ਹੈ ਕਿ ਗਗਨਤਾਲੀ ਵਾਲੋਂ ਜੋ ਡਿਉਟੀ ਪਰਮਾਤਮਾ ਨੇ ਲਈ ਹੈ ਉਹਨੂੰ ਹਿੰਨਿਕ ਬਖਸ਼ਿਸ਼ ਇਨਕ ਹੱਥ ਮਿਹਰ ਭਰਿਆ ਪਰਮਾਤਮਾ ਉਸਦੇ ਸੰਭੇ ਰੱਖੇ ਕਿ ਉਹ ਲੋਕਾਂ ਦੀ ਸੇਵਾ ਕਰਦੇ ਰਹਿਣ।

ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਕਿਸੇ ਨਹੀਂ ਆਣੀ। ਵੇਖੋ ਜੀ ਸਭ ਤੋਂ ਪਹਿਲਾਂ ਧੰਨਵਾਦ ਬਾਬਾ ਫਰੀਦ ਜੀ ਦਾ, ਪਰਮਪਿਤਾ ਪਰਮਾਤਮਾ ਦਾ, ਪਾਰਟੀ ਦੇ ਰਾਸ਼ਟਰੀ ਅਧਿਕਾਰੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਸਪੀਕਰ ਸਾਹਿਬ ਦਾ, ਸਾਡੇ ਵਿਧਾਇਕ ਮੇਰੇ ਸਿੰਘ ਸੋਹਾਈ ਜੀ ਦਾ ਇਹਨਾਂ ਸਰਕਾਰੀ ਉਹ ਜਿਹੜੇ ਸ਼ਖਸ਼ੀਅਤਾਂ ਦੀ ਕਿਰਪਾ ਦੇ ਨਾਲ ਅੱਜ ਮੈਨੂੰ ਮੂਵਮੈਂਟ ਦਾ ਸਪੀਕਰ ਦੇ ਚੇਅਰਮੈਨ ਬਣਨ ਦਾ ਮਾਣ ਮੈਨੂੰ ਸੋਇਆ ਜਿਸ ਤਰ੍ਹਾਂ ਮੈਂ ਪਹਿਲਾਂ ਬੋਲਦਿਆਂ ਕਿਹਾ ਕਿ ਜਿੱਥੇ ਖੁਸ਼ੀ ਹੈ ਉੱਥੇ ਨਾਲ ਜ਼ਿੰਮੇਵਾਰੀਆਂ ਦਾ ਵੀ ਅਹਿਸਾਸ ਹੈ ਜ਼ਿੰਮੇਵਾਰੀ ਵਧ ਗਈ ਤੇ ਮੈਂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਉਹ ਮੈਨੂੰ ਤਾਕਤ ਵਕਸ਼ਣ ਮੈਨੂੰ ਹਿੰਮਤ ਵਕਸ਼ਣ ਮੈਨੂੰ ਸਮੱਤ ਵਕਸ਼ਣ ਮੈਂ ਤਕੜਾ ਹੋ ਕੇ ਜਿਹੜਾ ਲੋਕਾਂ ਦੀ ਸੇਵਾ ਕਰ ਸਕਾਂ ਤੇ ਲੋਕਾਂ ਦੀਆਂ ਆਸਾਂ ਤੇ ਉਮੀਦਾਂ ਤੇ ਮੈਂ ਖਰਾਫਤ ਕਰ ਸਕਾਂ ਕਨਸੇ ਕੁਦਰ ਸਾਡੀ ਨੇ ਕਿਰਪਾ ਕੀਤੀ ਸੰਤਨ ਪੰਜਾਬ ਦੇ ਲੋਕਾਂ ਦੀ ਸੇਵਾ ਕੀਤੀ ਤੇ ਸਰਕਾਰ ਨੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਵੀ ਬਾਦ ਅਰਵਿੰਦ ਕੇ ਜੀਵਾਲ ਜੀ ਨੇ ਫਰੀਦਕੋਟ ਦੇ ਇਸ ਇਲਾਕੇ ਦੇ ਲੋਕਾਂ ਦੀ ਸੇਵਾ ਕਰਨ ਵਾਸਤੇ ਗगन ਢਾਲੀਵਾਲ ਜੀ ਹਨ ਲਗਭਗ ਅਡਰਸ ਫਰੀਦਕੋਟ ਦਾ ਚੇਅਰਮੈਨ ਕੀਤਾ ਹੈ ਅੱਜ ਜਿਹੜੀ ਪ੍ਰੋਗਰਾਮ ਸਾਨੂੰ ਮਿਲਿਆ ਜਾਨਾ ਕਿ ਅਸਰ ਦਿੰਦਾ ਕਿ ਉਹ ਗਗਨ ਗੁਰਾ ਨੂੰ ਪਰਿਵਾਰਕ ਤੋਂ ਉਸਦੀ ਬਕਸ਼ਣ ਚੜ੍ਹਦੀ ਕਲਾ ਬਕਸ਼ਣ ਦੇ ਨਾਲ ਹੀ ਸਾਡੇ ਲੋਕਾਂ ਦੀ ਨਿਸਵਾਤ ਨੂੰ ਕਿ ਅਰਥਕ ਉਹकी ਸੇਵਾ ਕਰਨ ਦਾ ਬਲਬਖਸ਼ ਬਹੁਤ ਬਹੁਤ ਬਣਾਈ ਰਾਈਟਰ ਬਹੁਤ ਹਨ ਸਰ ਅਨੀ ਸਰ ਇਹ ਪੋਲ ਨੇ ਵਿਕਾਸ ਕਾਫੀ ਰਹਿਦਾ ਹੈਗਾ ਯੋਗਦਾਨ ਇਸ ਤਰ੍ਹਾਂ ਦੇਖਦੇ ਆਉਣ ਵਾਲੇ ਸਮੇਂ ਕਿਹੜੇ ਪੁਰਾ ਪਹਿਲਾਂ ਉਸ ਨੇ ਵੀ ਵਧੀਆ ਕੀਤਾ ਇਹ ਉਸ ਨੂੰ ਵਧੀਆ ਕਰੂਗਾ ਉਸੇ ਤੋਂ ਕਲਾਸ ਨੂੰ ਲੈਦਾ ਰਹੀ ਅਨੀ ਉਹ ਜਿਹੜੇ ਬੰਦੇ ਦੀ ਆਰਪਾ ਹਾਂ ਸਾਰੇ ਨੇ ਬੜੇ ਬੜਾ ਮਤਲਬ ਬਿਲਕੁਲ ਤੁਹਾਡੀ ਗੱਲ ਸਹੀ ਹੈ ਰਿਪੋਰਟ ਦੇ ਉਦਾਰ ਦੇ ਵਿੱਚ ਇਹ ٹرسٹ ਦਾ ਕਾਫੀ ਵੱਡਾ ਹਿੱਸਾ ਰਹਿੰਦਾ ਔਰ ਅਸੀਂ ਵੀ ਸਾਧਦੇ ਵਾਂਗੇ ਫਰੀਦਕੋਟ ਨੂੰ ਪੂਰਾ ਚਮਕਾ ਕੇ ਰੱਖਾਂਗੇ ਤਾਂ ਵੀ ठाठਾ ਹੋਣਗੇ ਨਾ ਬਾਹਲਾ ਤੋਂ ਮੈਂ